ਸਤਿ ਸ਼੍ਰੀ ਅਕਾਲ, TUNN CHANNEL ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਓ ਡੀ। ਅੱਜ ਫਗਵਾੜਾ ਵਿਖੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਬਸਪਾ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਜੀ ਦੇ ਪਾਰਟੀ ਦਫ਼ਤਰ ਵਿੱਚ ਚੌਧਰੀ ਗੁਰਨਾਮ ਸਿੰਘ, ਜਨਰਲ ਸੈਕਟਰੀ ਬਸਪਾ ਪੰਜਾਬ ਨਾਲ ਚੋਣਾਂ ਦੇ ਸੰਬੰਧ ਵਿੱਚ ਗੱਲਬਾਤ ਕੀਤੀ, ਜਿਸ ਵਿੱਚ ਉਹਨਾਂ ਦੇ ਨਾਲ ਸ੍ਰੀ ਸੁਰਿੰਦਰ ਟੰਡਾ ਜੀ, ਸ੍ਰੀ ਲੇਖਰਾਜ ਜਮਾਲਪੁਰ, ਚਿਰੰਜੀ ਲਾਲ ਜੀ, ਅਸ਼ੋਕ ਰਾਮਪੁਰਾ ਜੀ ਆਦਿ ਹਾਜ਼ਰ ਸਨ। ਕਿਰਪਾਲ ਸਿੰਘ ਸਿਰਾ ਜੀ ਦੀ ਇੱਕ ਰਿਪੋਰਟ।
ਜਿੰਦਾਬਾਦ ਜਿੰਦਾਬਾਦ,
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
जो बहुजन की बात करेगा
वो दिल्ली पे राज करेगा।
देश की नेता कैसी हो,
ਮਾਇਆਵਤੀ ਜੈਸੀ ਹੋ।
ਜੈ ਭੀਮ, ਜੈ ਭਾਰਤ।
ਮੈਂ ਕਿਰਪਾਲ ਸਿੰਘ ਸੀਰਾ ਤੁਹਾਡਾ ਸਭ ਦਾ TUNN CHANNEL Phagwara ਤੇ ਸਵਾਗਤ ਕਰਦਾ। ਅੱਜ ਅਸੀਂ ਫਗਵਾੜਾ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਬਸਪਾ ਪਾਰਟੀ, ਜਿਹਨੂੰ ਬਹੁਜਨ ਸਮਾਜ ਪਾਰਟੀ ਦੇ ਨਾਲ ਨਾਲ, ਤਾਂ ਲਓ ਹੁਣ ਅਸੀਂ ਮੁਲਾਕਾਤ ਕਰਦੇ ਹਾਂ ਪਹਿ ਸਭ ਤੋਂ ਪਹਿਲਾਂ ਚੌਧਰੀ ਗੁਰਨਾਮ ਸਿੰਘ ਜੀ ਨਾਲ, ਜਿਹੜੇ ਜਨਰਲ ਸੈਕਟਰੀ ਪੰਜਾਬ ਬਸਪਾ ਦੇ ਹਨ। ਤੇ ਅੱਜ ਅਸੀਂ ਸਾਹਮਣੇ ਬੈਠੇ ਆ ਸਾਡੇ ਗੁਰਨਾਮ ਸਿੰਘ ਜੀ, ਜਨਰਲ ਸੈਕਟਰੀ ਚੌਧਰੀ ਬਸਪਾ ਜੀ। ਗੁਰਨਾਮ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਬਸਪਾ ਪਾਰਟੀ ਦਾ ਅਸਲੀ ਮੰਤਵ ਜਿਹੜਾ ਸੀਗਾ, ਉਹ ਉਹਦੇ ਬਾਰੇ ਤੁਸੀਂ ਕੀ ਚਾਨਣਾ ਪਾਉਣਾ ਚਾਹੁੰਦੇ ਹੋ?
ਮੈਂ ਚੌਧਰੀ ਗੁਰਨਾਮ ਸਿੰਘ, ਜਨਰਲ ਸੈਕਟਰੀ ਬੀਐਸਪੀ ਪੰਜਾਬ। ਸਭ ਤੋਂ ਪਹਿਲਾਂ ਮੈਂ TUNN CHANNEL ਦੇ ਪੂਰੇ ਸਟਾਫ ਦਾ, ਮਾਨਯੋਗ ਸ਼ੀਰਾ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਨੂੰ ਕਵਰਿੰਗ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੋ ਸਤਿਕਾਰਯੋਗ ਸ਼ੀਰਾ ਜੀ, ਬਹੁਜਨ ਸਮਾਜ ਪਾਰਟੀ ਦਾ ਜਿਹੜਾ ਮੇਨ ਏਜੰਡਾ, ਉਹ ਗੁਰੂ ਘਰਾਂ 'ਚ ਸਵੇਰੇ ਸ਼ਾਮ ਹੋ ਰਹੀ ਅਰਦਾਸ, ਨਿਮਾਣਿਆਂ ਦਾ ਮਾਣ, ਨਪੱਤਿਆਂ ਦੀ ਪੱਤ, ਨਿਧਿਰਿਆਂ ਦੇ ਧਿਰ, ਨਿਥਾਵਿਆਂ ਦੀ ਥਾਂ, ਹਰ ਇੱਕ ਨੂੰ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦਾ ਰਾਜ ਲਿਆਉਣ ਲਈ ਅਤੇ ਐਸਾ ਰਾਜ ਲਿਆਉਣ ਲਈ ਜਿਸ ਤਰ੍ਹਾਂ ਗੁਰੂ ਸਾਹਿਬ ਨੇ ਕਿਹਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ, ਰਵਿਦਾਸ ਰਹੇ ਪ੍ਰਸੰਨ। ਔਰ ਇਸ ਸੋਚ ਦਾ ਰਾਜ ਲਿਆਉਣ ਲਈ ਬਸਪਾ ਤਤਪਰ ਹੈ। ਔਰ ਪਿਛਲੇ ਸਮੇਂ ਅੰਦਰ ਤਿੰਨ ਜੂਨ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਚਾਰ ਵਾਰ ਸਾਡੀ ਸਰਕਾਰ ਉੱਤਰ ਪ੍ਰਦੇਸ਼ ਦੇ ਵਿੱਚ, ਭਾਰਤ ਦੇ ਸਭ ਤੋਂ ਬੜੇ ਸੂਬੇ 'ਚ ਬਣੀ ਆ ਔਰ ਉੱਥੇ ਇਹੀ ਏਜੰਡਾ ਲਾਗੂ ਕਰਕੇ ਭੈਣ ਕੁਮਾਰੀ ਮਾਇਆਵਤੀ ਜੀ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ, ਉਹਨਾਂ ਨੇ ਸਭ ਕੁਝ ਲਾਗੂ ਕਰਕੇ ਦੱਸਿਆ। ਬੇਜ਼ਮੀਨਾਂ ਨੂੰ ਜ਼ਮੀਨ ਦਿੱਤੀ ਆ, ਬਿਨਾਂ ਨੌਕਰੀ ਵਾਲਿਆਂ ਨੂੰ ਜਿਹੜੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਆ, ਵਿਕਾਸ ਕੀਤਾ ਆ, ਐਜੂਕੇਸ਼ਨ ਦਾ ਉੱਥੇ ਨੰਬਰ ਇੱਕ ਤੇ ਸਿਸਟਮ ਲਾਗੂ ਕੀਤਾ ਔਰ ਜਿਹੜਾ ਦਵਾਈ ਫ੍ਰੀ ਕੀਤੀ ਆ, ਹਸਪੀਟਲ ਖੋਲ੍ਹੇ ਗਏ ਆ, ਹਰ ਤਰ੍ਹਾਂ ਦੀਆਂ ਜਿਹੜੀਆਂ ਸੁੱਖ ਸਹੂਲਤਾਂ ਉਹਨੇ ਥੋੜ੍ਹੇ ਸਮੇਂ ਵਿੱਚ ਦੇ ਕੇ ਗੁਰੂਆਂ ਦੇ ਆਸ਼ੇ ਦੀ ਜਿਹੜਾ ਸਰਕਾਰ ਬਣਾਉਣ ਦਾ ਏਜੰਡਾ ਉਹ ਪੂਰਨ ਤੌਰ ਤੇ ਲਾਗੂ ਕਰਕੇ ਦਿਖਾਇਆ। ਉਹੀ ਏਜੰਡਾ ਹੁਣ ਬਹੁਜਨ ਸਮਾਜ ਪਾਰਟੀ ਪੂਰੇ ਦੇਸ਼ ਵਿੱਚ ਲਾਗੂ ਕਰਨਾ ਚਾਹੁੰਦੀ ਹੈ।
ਹਲਕਾ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਜੀ ਬਾਰੇ ਇਹਨਾਂ ਦੇ ਕੀ ਵਿਚਾਰ ਹਨ, ਉਹਨਾਂ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ,
ਇਹ ਹੁਸ਼ਿਆਰਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਐਡਵੋਕੇਟ ਰਣਜੀਤ ਕੁਮਾਰ ਜੀ, ਜਿਹੜੇ ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਔਰ ਹੁਸ਼ਿਆਰਪੁਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਦੂਸਰੀ ਵਾਰ ਬਣੇ ਪ੍ਰਧਾਨ ਹਨ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹੁਸ਼ਿਆਰਪੁਰ ਤਕਰੀਬਨ ਅੱਠ ਸੌ ਵਕੀਲਾਂ ਨੇ ਉਹਨਾਂ ਨੂੰ ਆਪਣਾ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ, ਤਾਂ ਇਸ ਗੱਲ ਤੋਂ ਅੰਦਾਜ਼ਾ ਲਾਇਆ ਜਾ ਸਕਦਾ। ਦੂਸਰੀ ਗੱਲ ਇਹ ਹੈ ਕਿ ਉਹ ਗਰੀਬ ਪਰਿਵਾਰ ਚੋਂ ਗਰੀਬੀ ਚੋਂ ਉੱਠ ਕੇ ਨੇ ਆਪਣੇ ਮਿਹਨਤ ਦੇ ਨਾਲ ਪੜ੍ਹਾਈ ਕਰਕੇ ਇਸ ਰੁਤਬੇ ਤੇ ਪਹੁੰਚੇ ਆ। ਔਰ ਤੀਸਰੀ ਖੁਸ਼ੀ ਦੀ ਗੱਲ ਇਹ ਹੈ ਕਿ ਕੱਲ੍ਹ ਹਸ਼ ਪਰਸੋਂ ਹੁਸ਼ਿਆਰਪੁਰ ਜਿਹੜਾ ਡਿਬੇਟ ਕਰਾਈ ਸੀ, ਉਹਦੇ ਵਿੱਚ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੇ ਮੂੰਹੋਂ ਆਪ ਮੁਹਾਰੇ ਜਿਹੜੇ ਉਹਨਾਂ ਦੇ ਨੁਮਾਇੰਦੇ ਸੀਗੇ, ਉਹਨਾਂ ਦੇ ਮੂੰਹੋਂ ਇਹ ਗੱਲ ਕਹੀ ਗਈ ਆ ਕਿ ਐਡਵੋਕੇਟ ਰਣਜੀਤ ਕੁਮਾਰ ਹੀ ਸਭ ਤੋਂ ਵਧੀਆ ਉਮੀਦਵਾਰ ਹਨ। ਔਰ ਇਹਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਉਮੀਦਵਾਰ ਐਲਾਨਣ ਦੇ ਨਾਲ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਹੈ। ਔਰ ਜਿਹੜੀ ਦੂਸਰੀਆਂ ਪਾਰਟੀਆਂ ਨੇ ਦੋ ਦੋ ਮਹੀਨਿਆਂ ਤੋਂ ਮਿਹਨਤ ਕੀਤੀ ਸੀ, ਔਰ ਇਹਨਾਂ ਦੇ ਉਮੀਦਵਾਰ ਐਲਾਨਣ ਤੋਂ ਦੋ ਦਿਨ ਬਾਅਦ ਹੀ ਇਹ ਉਸ ਲੈਵਲ ਤੇ ਖੜੇ ਹੋ ਗਏ। ਔਰ ਸਾਨੂੰ ਹੁਣ ਪੂਰਨ ਤੌਰ ਤੇ ਯਕੀਨ ਹੈ ਕਿ ਇਹ ਜਿਹੜੀ ਝੋਲੀ, ਇਹ ਸੀਟ ਜਿੱਤ ਕੇ ਭੈਣ ਜੀ ਦੀ ਝੋਲੀ ਪਾਉਣਗੇ ਔਰ ਬਹੁਜਨ ਸਮਾਜ ਪਾਰਟੀ ਦੀ ਸੈਂਟਰ ਦੇ ਵਿੱਚ ਸਰਕਾਰ ਬਣਾ ਕੇ ਭੈਣ ਕੁਮਾਰੀ ਮਾਇਆਵਤੀ ਜੀ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਦਾ ਰਾਹ ਪੱਧਰਾ ਕਰਨਗੇ।
ਉਹ ਕਿਹੜੇ ਐਸੇ ਮੁੱਦੇ ਆ ਜਿਨ੍ਹਾਂ ਉੱਤੇ ਦੂਜੀਆਂ ਪਾਰਟੀਆਂ ਬੇਮੁਖ ਹੋ ਗਈਆਂ ਜਾਂ ਉਹਨਾਂ ਨੇ ਪੂਰਾ ਨਹੀਂ ਕੀਤਾ, ਤੁਸੀਂ ਸੋਚਦੇ ਆ ਕਿ ਉਹ ਅਸੀਂ ਜਿਹੜੇ ਆ ਪੂਰੇ ਕਰ ਸਕਦੇ ਹਾਂ, ਉਹਨਾਂ ਬਾਰੇ ਕੁਝ ਜਾਣ।
ਪੱਤਰਕਾਰ ਭਾਈਚਾਰੇ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਦੇਖ ਰਹੇ ਆ ਵੀ ਸਤੱਤਰ ਸਾਲ ਤੋਂ ਸਾਡਾ ਦੇਸ਼ ਜਿਹੜਾ ਆ ਉਹ ਬਦਲ ਬਦਲ ਕੇ ਸਰਕਾਰਾਂ ਬਣਾ ਕੇ ਤੁਹਾਡੇ ਸਨਮੁਖ ਆ ਰਹੇ ਆ, ਔਰ ਜਿੰਨੇ ਵੀ ਏਜੰਡੇ ਉਹ ਇਲੈਕਸ਼ਨ ਦੇ ਮੌਕੇ 'ਤੇ ਲੈ ਕੇ ਆਉਂਦੇ ਆ, ਉਹ ਕੋਈ ਵੀ ਏਜੰਡਾ ਉਹਨਾਂ ਵੱਲੋਂ ਕੋਈ ਪੂਰਾ ਨਹੀਂ ਕੀਤਾ ਜਾਂਦਾ। ਬਹੁਜਨ ਸਮਾਜ ਪਾਰਟੀ ਉਹਨਾਂ ਵੱਲੋਂ ਐਲਾਨੇ ਸਾਰੇ ਏਜੰਡਿਆਂ ਨੂੰ ਆਪਣੀ ਸਰਕਾਰ ਬਣਾ ਕੇ ਅਸੀਂ ਪੂਰੇ ਕਰਾਂਗੇ, ਜਿਸ ਤਰ੍ਹਾਂ ਕਿ ਰੁਜ਼ਗਾਰ ਦਾ ਮਾਮਲਾ ਹੈ, ਪੜ੍ਹਾਈ ਦਾ ਮਾਮਲਾ ਹੈ, ਹਸਪੀਟਲਾਂ ਦਾ ਮਾਮਲਾ ਹੈ ਔਰ ਵਿਕਾਸ ਦਾ ਮਾਮਲਾ ਹੈ ਔਰ ਅਨੁਸ਼ਾਸਨ ਦਾ ਔਰ ਨਿਆਂ ਦਾ ਮਾਮਲਾ ਔਰ ਦੇਸ਼ ਦੇ ਵਿੱਚ ਲਾਅ ਐਂਡ ਆਰਡਰ ਦਾ ਜਿਹੜਾ ਮਾਮਲਾ ਹੈ, ਉਹਨੂੰ ਬਹੁਜਨ ਸਮਾਜ ਪਾਰਟੀ ਵੱਡੇ ਪੱਧਰ ਤੇ ਥੋੜ੍ਹੇ ਸਮੇਂ ਦੇ ਵਿੱਚ ਹੀ ਪੂਰਨ ਕਰ ਸਕਦੀ ਆ। ਦੂਸਰੀਆਂ ਸਾਰੀਆਂ ਪਾਰਟੀਆਂ ਨੇ ਵਾਅਦੇ ਕੀਤੇ ਆ, ਲੇਕਿਨ ਅੱਜ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਮੋਦੀ ਸਾਹਿਬ ਚੌਦਾਂ ਸੰਤ ਵੀਹ ਸੌ ਚੌਦਾਂ ਤੋਂ ਪੀਐਮ ਬਣੇ ਹੋਏ ਆ, ਲੇਕਿਨ ਉਹਨਾਂ ਦੇ ਆਉਣ ਦੇ ਨਾਲ ਕਾਰਪੋਰੇਟ ਘਰਾਣੇ ਤਾਂ ਅਮੀਰ ਹੋਏ ਆ, ਉਹ ਕਰੋੜਾਂ ਤੋਂ ਅਰਬਾਂ ਖਰਬਾਂ ਪਤੀ ਹੋ ਗਏ, ਲੇਕਿਨ ਜਿਹੜਾ ਗਰੀਬ ਆ ਉਹ ਅੱਜ ਜਿਸ ਤਰ੍ਹਾਂ ਮੋਦੀ ਸਾਹਿਬ ਨੇ ਕਿਹਾ ਵੀ ਮੈਂ ਅੱਸੀ ਕਰੋੜ ਲੋਕਾਂ ਨੂੰ ਅਨਾਜ ਦੇ ਰਿਹਾ, ਅਨਾਜ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਕੋਲ ਕੋਈ ਰੁਜ਼ਗਾਰ ਨਹੀਂ ਹੁੰਦਾ, ਜਿਨ੍ਹਾਂ ਦੇ ਕੋਈ ਫਿਊਚਰ ਪਲਾਨ ਨਹੀਂ ਸਰਕਾਰ ਨੇ ਕੀਤਾ ਹੁੰਦਾ। ਔਰ ਜਿਹੜਾ ਉਹਨਾਂ ਦਾ ਇਹ ਸ਼ਬਦ ਬੜਾ ਦੁੱਖ ਵਾਲਾ ਵੀ ਮੈਂ ਉਨੱਤੀ ਤੱਕ ਵੀ ਇਹਨਾਂ ਨੂੰ ਅਨਾਜ ਦਿੰਦਾ ਰਹੂੰਗਾ, ਇਹਦਾ ਮਤਲਬ ਉਹ ਉਨੱਤੀ ਤੱਕ ਵੀ ਸਾਡੇ ਗਰੀਬ ਸਮਾਜ ਦੇ ਲਈ, ਗਰੀਬ ਲੋਕਾਂ ਲਈ ਕਿਸੇ ਵੀ ਰੁਜ਼ਗਾਰ ਦਾ ਕੋਈ ਫਿਊਚਰ ਪਲਾਨ ਦਾ ਕੋਈ ਉਹਨਾਂ ਕੋਲ ਏਜੰਡਾ ਨਹੀਂ, ਔਰ ਦੇਸ਼ ਨੂੰ ਉਨੱਤੀ ਤੱਕ ਵੀ ਉਹ ਗਰੀਬ ਹੀ ਰੱਖਣਾ ਚਾਹੁੰਦੇ ਆ।
ਤਰੱਕੀ ਦਾ।
ਬਹੁਜਨ ਸਮਾਜ ਪਾਰਟੀ ਗੱਦੀ ਤੇ ਬਹਿੰਦਿਆਂ ਸਾਰ ਭੈਣ ਕੁਮਾਰੀ ਮਾਇਆਵਤੀ ਜੀ ਦੇਸ਼ ਦੇ ਸਾਰੇ ਹੀ ਵਰਗਾਂ ਨੂੰ ਬਰਾਬਰਤਾ ਲਿਆਉਣ ਦੇ ਲਈ ਜਿੱਦਾਂ ਜਿੱਦਾਂ ਦਾ ਵੀ ਕਿਸੇ ਦਾ ਕੰਮ ਹੋਏਗਾ, ਜੋ ਵੀ ਜ਼ਰੂਰਤ ਹੋਏਗੀ, ਉਹ ਹਰ ਤਰ੍ਹਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਜਾਣਗੀਆਂ। ਵਿਕਾਸ ਦੇ ਮੁੱਦੇ ਤੇ ਔਰ ਪੜ੍ਹਾਈ ਦੇ ਮੁੱਦੇ ਤੇ, ਰੁਜ਼ਗਾਰ ਦੇ ਮੁੱਦੇ ਤੇ, ਨਿਆਂਪਾਲਿਕਾ ਦੇ ਮੁੱਦੇ ਤੇ ਹਰ ਤਰ੍ਹਾਂ ਦਾ ਜਿਹੜਾ ਸੁੱਖ ਸਹੂਲਤਾਂ ਦਾ ਪ੍ਰਬੰਧ ਕਰਕੇ ਆਪਾਂ ਨੇ ਦੇਸ਼ ਨੂੰ ਸੁਚੱਜੇ ਢੰਗ ਨਾਲ ਚਲਾਵਾਂਗੇ।
ਇੱਕ ਗੱਲ ਮੈਂ ਇਹ ਪੁੱਛਣਾ ਚਾਹੁੰਦਾ ਕਿ ਪਿਛਲੀ ਵਾਰ ਜਿਹੜਾ ਬਸਪਾ ਤੇ ਅਕਾਲੀ ਪਾਰਟੀ ਦਾ ਗੱਠਜੋੜ ਹੋਇਆ ਸੀ, ਉਹਦੇ ਵਿੱਚ ਤੇ ਹੁਣ ਦੇ ਜਿਹੜੇ ਹੈਗੇ ਤੁਹਾਡੇ ਕੈਂਡੀਡੇਟ ਦੇ ਪ੍ਰੋਗਰਾਮ ਜਿਹੜੇ ਆ, ਉਹਨਾਂ ਵਿੱਚ ਕੀ ਫਰਕ ਪਿਆ ਜਾਂ ਉਹ ਉਸ ਗੱਠਜੋੜ ਦੇ ਨਾਲ ਤੁਹਾਨੂੰ ਕੀ ਘਾਟਾ ਪਿਆ ਪਾਰਟੀ ਨੂੰ?
ਅਸਲ 'ਚ ਪਾਰਟੀਆਂ ਦਾ ਜਿਹੜਾ ਮੇਨ ਵੋਟ ਬੈਂਕ ਹੈ, ਵੋਟ ਬੈਂਕ ਹੁੰਦਾ, ਉਹ ਖੜਾ ਰਹਿੰਦਾ ਹੈ। ਬਸਪਾ ਦਾ ਕੇਡਰ ਵੋਟ ਹੈ, ਉਹ ਅੱਜ ਤੱਕ ਜਿੱਥੇ ਵੀ ਹੈ ਉੱਥੇ ਖੜਾ ਰਹਿੰਦਾ ਹੈ ਔਰ ਵਾਧਾ ਕਰਦਾ ਹੈ।
ਜੀ।
ਲੇਕਿਨ ਦੂਏ ਪਾਸੇ ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਸੀ, ਉਹ ਕਿਤੇ ਨਾ ਕਿਤੇ ਝਾੜੂ ਪਾਰਟੀ ਵਾਲਿਆਂ ਦੇ ਭੁਲੇਖੇ ਦੇ ਵਿੱਚ ਆ ਕੇ ਉਹਨਾਂ ਦਾ ਯੂਥ ਜਿਹੜਾ ਹੈ ਉਧਰ ਨੂੰ ਟਰਨ ਹੋ ਗਿਆ ਸੀ, ਜਿਹਦੇ ਨਾਲ ਆਪ ਮੁਹਾਰੇ ਬਿਨਾਂ ਕਿਸੇ ਸੰਗਠਨ ਤੋਂ ਬਾਨਵੇਂ ਐਮ ਐਲ ਏ ਵੱਡੀ ਮਾਤਰਾ 'ਚ ਜਿੱਤ ਗਏ। ਲੇਕਿਨ ਉਹ ਸਰਕਾਰ ਚਲਾਉਣ 'ਚ ਬਿਲਕੁਲ ਨਾਕਾਬਲ ਸੀ ਔਰ ਜਿਹੜੇ ਹਾਲਾਤ ਤੁਹਾਡੇ ਸਨਮੁਖ ਬਣੇ ਹੋਏ ਆ ਇਸ ਵੇਲੇ ਸੂਬੇ ਦੇ ਵਿੱਚ, ਉਹ ਜ਼ਿਕਰਯੋਗ ਆ ਕਿ ਇਸ ਤਰ੍ਹਾਂ ਸੂਬੇ ਦੀ ਜਿਹੜੀ ਹਾਲਤ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾ ਰਹੀ ਆ। ਔਰ ਜਿਹੜੇ ਵਾਅਦੇ ਮਾਨਯੋਗ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ ਮੁੱਖ ਮੁੱਖ ਮੰਤਰੀ ਰਾਹੀਂ ਪੂਰੇ ਕਰਨੇ ਸੀ, ਉਹ ਅਜੇ ਤਾਈਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ।
ਕੀ ਤੁਹਾਨੂੰ ਇੱਦਾਂ ਨਹੀਂ ਲੱਗਦਾ ਕਿ ਜਿਹੜੇ ਪਿਛਲਾ ਗੱਠਜੋੜ ਸੀ ਉਹਦੇ ਵਿੱਚ ਕੁਛ ਸਾਡੇ ਜਿਹੜੇ ਆ ਬਸਪਾ ਦੇ ਮੈਂਬਰ ਜਾਂ ਬਸਪਾ ਦੇ ਵੋਟ ਜਿਹੜੇ ਆ, ਬਸਪਾ ਦੇ ਵਰਕਰ ਜਿਹੜੇ ਆ, ਉਹ ਇਸ ਗੱਲ ਤੋਂ ਨਾਰਾਜ਼ ਹੋਏ ਕਿ ਅਸੀਂ ਅਕਾਲੀ ਵੱਲ ਤਾਂ ਜਾਣਾ ਨਹੀਂ ਜਾਂ ਅਕਾਲੀਆਂ ਨੂੰ ਅਸੀਂ ਮੰਨਦੇ ਨਹੀਂ, ਅਸੀਂ ਤਾਂ ਆਪਣੀ ਪਾਰਟੀ ਨੂੰ ਵੋਟ ਪਾਉਣੀ ਸੀ, ਪਰ ਇਹਨੇ ਉੱਧਰ ਜਾ ਕੇ ਗੱਠਜੋੜ ਕਰ ਲਿਆ, ਇਸ ਕਰਕੇ ਉਹ ਵੋਟ ਵੀ ਟੁੱਟੀ ਹੋਏਗੀ?
ਬਹੁਜਨ ਸਮਾਜ ਪਾਰਟੀ ਦਾ ਜਿਹੜਾ ਵੋਟਰ ਹੈ ਉਹ ਅਨੁਸ਼ਾਸਨ ਵਿੱਚ ਰਹਿਣ ਵਾਲਾ ਹੈ। ਪਾਰਟੀ ਹਾਈ ਕਮਾਂਡ ਤੋਂ ਜੋ ਵੀ ਆਦੇਸ਼ ਆਉਂਦਾ ਉਹਨੂੰ ਇਨ ਬਿਨ ਉਹਦੀ ਪਾਲਣਾ ਕਰਦਾ, ਉਹਨਾਂ ਨੂੰ ਕਦੇ ਵੀ ਕੋਈ ਉਸ ਤੋਂ ਬਾਹਰ ਨਹੀਂ ਜਾਂਦੇ।
ਬਾਹਰ ਨਹੀਂ ਜਾਂਦਾ।
ਜੀ ਸਰ।
ਹੁਣ ਮੈਂ ਇੱਕ ਸਵਾਲ ਲੇਖਰਾਜ ਜੀ ਜਮਾਲਪੁਰੀ ਜੀ ਨੂੰ ਪੁੱਛ ਰਿਹਾ ਕਿ ਜਿਹੜੀਆਂ ਹੁਣ ਵੋਟਾਂ ਆ ਰਹੀਆਂ, ਚੋਣਾਂ ਆ ਰਹੀਆਂ, ਇਹਨਾਂ ਦੇ ਵਿੱਚ ਪਾਰਟੀ ਵੱਲੋਂ ਅੱਗੇ ਕੀ ਪ੍ਰੋਗਰਾਮ ਕੀਤਾ ਜਾ ਰਿਹਾ, ਅੱਗੇ ਕੀ ਤੁਹਾਡਾ ਮੰਤਵ ਹੈਗਾ, ਮਕਸਦ ਕੀ ਕਰਨਾ ਚਾਹੁੰਦੇ ਹੋ ਤੁਸੀਂ, ਉਹਦੇ ਬਾਰੇ ਚਾਨਣਾ ਪਾਓ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਮੈਂ TUNN CHANNEL ਦੇ ਸਟਾਫ ਰਿਪੋਰਟਰ ਦਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਸਾਨੂੰ ਦਰਸ਼ਕਾਂ ਦੇ ਰੂਬਰੂ ਹੋਣ ਦਾ ਸਮਾਂ ਦਿੱਤਾ ਹੈ।
ਇਹਨਾਂ ਨੇ ਸਵਾਲ ਕੀਤਾ ਕਿ ਅੱਗੇ ਬਸਪਾ ਦਾ ਕੀ ਪ੍ਰੋਗਰਾਮ ਹੈ। ਅੱਜ ਕੱਲ੍ਹ ਚੋਣ ਮੁਹਿੰਮ ਚੱਲ ਰਹੀ ਹੈ। ਸਾਡੀ ਚੋਣ ਮੁਹਿੰਮ ਦੇ ਜਿਹੜੇ ਹੁਸ਼ਿਆਰਪੁਰ ਹਲਕੇ ਤੋਂ ਉਮੀਦਵਾਰ ਨੇ ਸ਼੍ਰੀਮਾਨ ਐਡਵੋਕੇਟ ਰਣਜੀਤ ਕੁਮਾਰ ਜੀ, ਉਹਨਾਂ ਦੀ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਦੇਣ ਦੇ ਲਈ ਔਰ ਹੋਰ ਆਸ-ਪਾਸ ਦੀਆਂ ਜਿਹੜੀਆਂ ਸੀਟਾਂ ਸਾਡੀਆਂ, ਅਨੰਦਪੁਰ ਸਾਹਿਬ ਦੀ ਸੀਟ ਹੈ, ਹੋਰ ਸੀਟਾਂ, ਸਾਰੀਆਂ ਸੀਟਾਂ ਦਾ ਭੈਣ ਜੀ ਰਾਸ਼ਟਰੀ ਪ੍ਰਧਾਨ ਸਾਡੇ ਪਾਰਟੀ ਦੇ ਸੁਪਰੀਮੋ ਭੈਣ ਕੁਮਾਰੀ ਮਾਇਆਵਤੀ ਜੀ ਚੌਵੀ ਤਰੀਕ ਨੂੰ ਇੱਕ ਸਾਂਝੀ ਵੱਡੀ ਰੈਲੀ, ਸਟੇਟ ਪੱਧਰ ਦੀ ਰੈਲੀ ਨਵਾਂ ਸ਼ਹਿਰ ਦੇ ਵਿੱਚ ਕਰ ਰਹੇ ਨੇ। ਭੈਣ ਜੀ ਦਾ ਜਿਹੜਾ ਆਉਣਾ ਹੈ, ਉਹਦੇ ਨਾਲ ਸਾਡੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪੈਦਾ ਹੋ ਜਾਂਦਾ ਹੈ, ਕਿਉਂਕਿ ਭੈਣ ਜੀ ਪਾਰਟੀ ਦੇ ਸੁਪਰੀਮੋ ਨੇ ਔਰ ਭੈਣ ਜੀ ਇੰਨੇ ਪਾਪੂਲਰ ਨੇ ਸਾਡੇ ਕੇਡਰ ਦੇ ਵਿੱਚ ਕਿ ਉਹਨਾਂ ਦੇ ਆਉਣ ਦੇ ਲਈ ਸਾਨੂੰ ਕੋਈ ਸਾਧਨ ਨਹੀਂ ਜਟਾਉਣੇ ਪੈਂਦੇ। ਜਿਹੜੇ ਲੋਕ ਨੇ, ਸਾਡਾ ਕੇਡਰ ਆ ਹੇਠਲੇ ਪੱਧਰ ਦਾ, ਉਹ ਆਪਣੇ ਸਾਧਨਾਂ 'ਤੇ ਆਪ ਪ੍ਰਬੰਧ ਕਰਕੇ ਟਰਾਂਸਪੋਰਟ ਦਾ ਉੱਥੇ ਪਹੁੰਚਦੇ ਨੇ। ਸਾਨੂੰ ਕਿਸੇ ਤਰ੍ਹਾਂ ਦਾ ਕੋਈ ਉਚੇਚਾ ਪ੍ਰਬੰਧ ਨਹੀਂ ਕਰਨਾ ਪੈਂਦਾ। ਇਹ ਭੈਣ ਜੀ ਦੀ ਪਾਪੂਲਰਿਟੀ ਹੈ। ਦੂਸਰਾ ਜੋ ਬਸਪਾ ਦਾ ਪ੍ਰੋਗਰਾਮ ਹੈ, ਉਹ ਤਾਂ ਸਾਡਾ ਇੱਕ ਮਿਸ਼ਨ ਹੈ ਜੀ। ਬਸਪਾ ਸਾਡੀ ਪੋਲੀਟੀਕਲ ਪਾਰਟੀ ਘੱਟ ਹੈ, ਬਸਪਾ ਇੱਕ ਸਾਡਾ ਅੰਦੋਲਨ ਹੈ। ਉਹ ਜੋ ਅੰਦੋਲਨ ਹੈ, ਉਹਦੇ ਵਿੱਚ ਕੀ ਹੈ ਕਿ ਸਾਡਾ ਦੋ ਸੂਤਰੀ ਪ੍ਰੋਗਰਾਮ ਹੈ। ਜੋ ਤੁਸੀਂ ਦੱਸਿਆ ਕਿ ਬਸਪਾ ਦਾ ਕੀ ਪ੍ਰੋਗਰਾਮ ਹੈ, ਬਸਪਾ ਦਾ ਪ੍ਰੋਗਰਾਮ ਹਮੇਸ਼ਾ ਤੋਂ ਦੋ ਨੁਕਾਤੀ ਰਿਹਾ ਹੈ, ਸਮਾਜਿਕ ਪਰਿਵਰਤਨ ਔਰ ਆਰਥਿਕ ਮੁਕਤੀ ਦਾ ਅੰਦੋਲਨ। ਸਾਡੇ ਰਹਿਬਰਾਂ ਨੇ ਸਾਹਿਬ ਕਾਂਸ਼ੀ ਰਾਮ ਜੀ, ਜੋ ਸੰਸਥਾਪਕ ਪ੍ਰਧਾਨ ਨੇ ਸਾਡੇ ਬਸਪਾ ਦੇ ਡੀ ਐਸ ਫੋਰ ਦੇ ਬਾਮਸੇਫ ਦੇ, ਉਹਨਾਂ ਨੇ ਸਾਨੂੰ ਬਸਪਾ ਦਾ ਦੋ ਸੂਤਰੀ ਪ੍ਰੋਗਰਾਮ ਦਿੱਤਾ, ਇੱਕ ਸਮਾਜਿਕ ਪਰਿਵਰਤਨ ਦਾ, ਇੱਕ ਆਰਥਿਕ ਮੁਕਤੀ ਦਾ। ਹਮੇਸ਼ਾ ਹੀ ਬਸਪਾ ਇਸ ਪ੍ਰੋਗਰਾਮ ਨੂੰ ਲੈ ਕੇ ਚੱਲਦੀ ਹੈ, ਚਾਹੇ ਚੋਣਾਂ ਦਾ ਬਿਗਲ ਵੱਜਿਆ ਹੋਵੇ ਚਾਹੇ ਨਾ ਵੱਜਿਆ ਹੋਵੇ। ਅੱਜ ਸਾਨੂੰ ਅਸੀਂ ਜੋ ਚੋਣ ਕੰਪੇਨ ਕਰ ਰਹੇ ਹਾਂ, ਇਹ ਸਾਡੇ ਲਈ ਨਵੀਂ ਨਹੀਂ ਹੈ। ਅਸੀਂ ਹਰ ਰੋਜ਼ ਹੀ ਚੋਣ ਕੰਪੇਨ ਕਰਦੇ ਹਾਂ। ਸਾਡਾ ਜਿਹੜਾ ਕੇਡਰ ਹੈ, ਜਿਵੇਂ ਕਹਿੰਦੇ ਨਾ ਕਾਬਲ ਦੇ ਜੰਮੇ ਨੂੰ ਨਿੱਤ ਦੀਆਂ ਮਹਿਮਾਂ, ਅਸੀਂ ਤਾਂ ਰੋਜ਼ ਹੀ ਮੁਹਿੰਮ ਵਿੱਚ ਰਹਿੰਦੇ ਹਾਂ, ਕਿਉਂਕਿ ਸਾਡਾ ਮਿਸ਼ਨ ਹੈ, ਅਸੀਂ ਅੰਦੋਲਨਕਾਰੀ ਹਾਂ। ਅਸੀਂ ਕੋਈ ਰਾਜਨੇਤਾ ਨਹੀਂ ਹੈਗੇ, ਅਸੀਂ ਇੱਕ ਮਿਸ਼ਨ ਦੇ ਸਿਪਾਹੀ ਹਾਂ, ਅੰਦੋਲਨਕਾਰੀ ਹਾਂ। ਅਸੀਂ ਹਰ ਰੋਜ਼ ਚੋਣ ਮੁਹਿੰਮ ਵਿੱਚ ਰਹਿੰਦੇ ਹਾਂ। ਸਾਡਾ ਇਹੀ ਪ੍ਰੋਗਰਾਮ ਹੈ, ਜਿਹੜਾ ਪ੍ਰੋਗਰਾਮ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੈ, ਜਿਹੜਾ ਪ੍ਰੋਗਰਾਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਉਹੀ ਮਕਸਦ ਹੈ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਮੋ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸੰਭ ਸੇ ਰਵਿਦਾਸ ਰਹੇ ਪ੍ਰਸੰਨ। ਇਹੀ ਸਾਡਾ ਪ੍ਰੋਗਰਾਮ ਹੈ ਜੀ। ਧੰਨਵਾਦ।
ਹੁਣ ਇੱਕ ਸਵਾਲ ਮੈਂ ਚਰਨਜੀ ਲਾਲ ਕਾਲਾ ਜੀ ਨੂੰ ਵੀ, ਜੋ ਪ੍ਰੈਜ਼ੀਡੈਂਟ ਹਨ ਫਗਵਾੜਾ ਤੋਂ ਬਸਪਾ ਦੇ, ਉਹਨਾਂ ਨਾਲ ਕਰਾਂਗਾ ਕਿ ਇਹਨਾਂ ਚੋਣਾਂ ਦੇ ਵਿੱਚ ਫਗਵਾੜਾ ਵਿੱਚ ਜਾਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਇਹ ਆਪਣੀ ਪਾਰਟੀ ਬਸਪਾ ਪਾਰਟੀ ਵੱਲੋਂ ਕੀ ਮੁਹਿੰਮ ਜਾਰੀ ਕੀਤੀ ਆ, ਕੀ ਸ਼ੁਰੂਆਤ ਕੀਤੀ ਆ, ਕੀ ਪ੍ਰੋਗਰਾਮ ਅੱਗੇ ਉਲੀਕਿਆ ਜਾ ਰਿਹਾ ਹੈ?
ਜੈ ਭੀਮ, ਜੈ ਭਾਰਤ। ਐਡਵੋਕੇਟ ਰਣਜੀਤ ਕੁਮਾਰ ਲਈ ਤਿਆਰੀ ਤਾਂ ਇੱਦਾਂ ਦੀ ਆ ਵੀ ਲੋਕਾਂ ਆਪ ਮੁਹਾਰੇ ਪਿੰਡਾਂ ਤੇ ਸ਼ਹਿਰਾਂ ਵਿੱਚ ਆਪ ਚੱਲ ਪਏ ਆ।
ਕਿਉਂਕਿ ਸਾਡੇ ਇੱਥੇ ਪਰਸੋਂ ਅਸੀਂ ਰੋਡ ਸ਼ੋਅ ਕੀਤਾ ਤੇ ਤਕਰੀਬਨ ਪੰਦਰਾਂ ਸੌ ਦੋ ਹਜ਼ਾਰ ਦੇ ਵਰਕਰ ਜਿਹੜਾ ਆ ਮੋਟਰਸਾਈਕਲ ਰੈਲੀ ਕੀਤੀ, ਅਸੀਂ ਪਿੰਡਾਂ 'ਚ ਵੀ ਕੀਤੀ ਔਰ ਸ਼ਹਿਰਾਂ 'ਚ ਵੀ। ਔਰ ਇੱਦਾਂ ਦਾ ਆਪ ਮੁਹਾਰੇ ਵਰਕਰ ਆ ਕੇ ਉਹਨਾਂ ਨੇ ਇੰਨਾ ਉਤਸ਼ਾਹ ਸੀ ਔਰ ਗਰਮੀ ਵੀ ਅੱਤ ਦੀ ਸੀ, ਉਹਦੇ ਵਿੱਚ ਕਿਸੇ ਕਿਸਮ ਦੀ ਕੋਈ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਈ। ਆਪ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਰਿਕੁਐਸਟ ਕੀਤੀ, ਬੇਨਤੀ ਕੀਤੀ, ਲੋਕ ਵੀ ਇੰਨੇ ਖੁਸ਼ ਆ ਕਿਉਂਕਿ ਕੈਂਡੀਡੇਟ ਬਹੁਤ ਹੀ ਵਧੀਆ ਆ, ਪੜ੍ਹਿਆ ਲਿਖਿਆ ਅਤੇ ਸੂਝਵਾਨ ਆ, ਜੋ ਕਿ ਕੇਡਰ ਦਾ ਵਰਕਰ ਆ ਔਰ ਤਕਰੀਬਨ ਚਾਲੀ ਸਾਲ ਤੋਂ ਪਾਰਟੀ ਦੇ ਵਿੱਚ ਕੰਮ ਕਰ ਰਿਹਾ। ਬਸ ਜੈ ਭੀਮ, ਜੈ ਭਾਰਤ।
ਬਹੁਤ ਵਧੀਆ ਗੱਲ ਕਹੀ। ਹੁਣ ਅਸੀਂ ਇੱਕ ਸਵਾਲ ਕਰਾਂਗੇ ਸੁਰਿੰਦਰ ਢੰਡਾ ਜੀ ਨੂੰ ਕਿ ਉਹ ਆਪਣੀ ਪਾਰਟੀ ਵੱਲੋਂ ਯੂਥ ਨੂੰ ਕੀ ਕਹਿਣਾ ਚਾਹੁੰਦੇ ਨੇ। ਸੁਰਿੰਦਰ ਢੰਡਾ ਜੀ।
ਜੈ ਭੀਮ, ਜੈ ਭਾਰਤ। ਮੈਂ TUNN CHANNEL ਦੇ ਸਟਾਫ ਨੂੰ ਸਾਰਿਆਂ ਦਾ ਇੱਥੇ ਆਉਣ 'ਤੇ ਜੀ ਆਇਆਂ ਆਖਦਾ ਔਰ ਮੈਂ ਯੂਥ ਨੂੰ ਇਹੀ ਬੇਨਤੀ ਕਰਦਾ ਕਿ ਸਾਨੂੰ ਪੜ੍ਹਿਆ ਲਿਖਿਆ ਇਮਾਨਦਾਰ ਉਮੀਦਵਾਰ ਮਿਲਿਆ। ਜੋ ਸਾਰੇ ਯੂਥ ਨੂੰ ਮੈਂ ਇਹੀ ਬੇਨਤੀ ਕਰਦਾ ਰਣਜੀਤ ਕੁਮਾਰ ਐਡਵੋਕੇਟ ਸਾਹਿਬ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਤੁਸੀਂ ਉਹਨਾਂ ਨੂੰ ਪਾਰਲੀਮੈਂਟ 'ਚ ਭੇਜੋ। ਉਹ ਜੋ ਕਿ ਇੰਨੇ ਵਧੀਆ ਇਨਸਾਨ ਆ, ਉਹਨਾਂ ਦੀ ਕਿਹੜੀ ਆਵਾਜ਼ ਆ ਐਰੋਪਲੇਨ ਦੀ ਤਰ੍ਹਾਂ ਪਾਰਲੀਮੈਂਟ 'ਚ ਬ- ਬੋਲਣਗੇ ਔਰ ਬੋਲ ਕੇ ਕਿਹੜਾ ਸਾਡਾ ਸਮੱਸਿਆ ਆ, ਸਾਡੇ ਹ- ਔਰ ਸਾਡੇ ਸਮਾਜ ਦਾ ਸਮੱਸਿਆ ਆ, ਸਾਰੇ ਕਿਹੜਾ ਹੱਲ ਕਰ ਸਕਣ। ਔਰ ਮੈਂ ਫਿਰ ਬੇਨਤੀ ਕਰਦਾ ਯੂਥ ਨੂੰ ਔਰ ਬਹੁਜਨ ਸਮਾਜ ਦੇ ਸਾਰੇ ਸਾਥੀਆਂ ਨੂੰ, ਤੁਸੀਂ ਕਿਹੜਾ ਇੱਕ ਇੱਕ ਵੋਟ ਇੱਕ ਤਰੀਕ ਨੂੰ ਰਣਜੀਤ ਕੁਮਾਰ ਦੇ ਹੱਕ 'ਚ ਪਾਓ ਔਰ ਬਸਪਾ ਜਿਤਾਓ, ਰਣਜੀਤ ਕੁਮਾਰ ਨੂੰ ਜਿਤਾਓ। ਜੈ ਭੀਮ, ਜੈ ਭਾਰਤ।
ਜਨਰਲ ਸੈਕਟਰੀ ਬਸਪਾ ਪੰਜਾਬ ਚੌਧਰੀ ਗੁਰਨਾਮ ਸਿੰਘ ਜੀ ਨੂੰ ਇੱਕ ਆਖਰੀ ਸਵਾਲ। ਚੌਧਰੀ ਸਾਹਿਬ, ਇੱਕ ਬਸਪਾ ਸ਼੍ਰੀ ਕਾਂਸ਼ੀ ਰਾਮ ਜੀ ਵੇਲੇ ਦੀ ਤੇ ਇੱਕ ਬਸਪਾ ਅੱਜ ਦੀ, ਇਹਦੇ ਵਿੱਚ ਕੁਝ ਅੰਤਰ ਆਇਆ? ਕੋਈ ਪ੍ਰੋਗਰਾਮ ਲਿਖ ਕੇ ਗਏ ਇਦਾਂ ਦੇ ਜਿਹੜੇ ਉਸ ਵੇਲੇ ਨਹੀਂ ਦਿਮਾਗ ਸੀ, ਉਹਦੇ ਬਾਰੇ ਕੁਝ ਚਾਨਣਾ ਪਾਓ।
ਬਹੁਜਨ ਸਮਾਜ ਪਾਰਟੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਜਿਹੜੇ ਇਸ ਪਾਰਟੀ ਦੇ ਜਨਮਦਾਤਾ ਆ, ਜਿਸ ਤਰ੍ਹਾਂ ਉਹਨਾਂ ਦੇ ਵੇਲੇ ਪਾਰਟੀ ਸੀ ਉਸੇ ਤਰ੍ਹਾਂ ਹੁਣ ਪਾਰਟੀ ਆ ਔਰ ਬੜੇ ਅੱਛੇ ਢੰਗ ਨਾਲ ਚੱਲ ਰਹੀ ਆ। ਲੇਕਿਨ ਹਾਲਾਤ ਬਦਲੇ ਆ, ਜਿਹੜਾ ਦੂਸਰੀਆਂ ਪਾਰਟੀਆਂ ਦੇਸ਼ ਤੇ ਰਾਜ ਕਰਕੇ ਧਨ ਸ਼ਕਤੀ ਦਾ ਇਸਤੇਮਾਲ ਕਰਕੇ ਸਾਡੇ ਸਮਾਜ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਆ। ਪੁਰਾਣੇ ਸਮੇਂ 'ਚ ਜੋ ਵੀ ਉਹ ਵੋਟਰਾਂ ਨੂੰ ਜਿਹੜਾ ਗੁੰਮਰਾਹ ਕਰਦੇ, ਉਹਦੇ ਨਾਲ ਉਹ ਵੋਟ ਬੈਂਕ ਲੈ ਰਹੇ ਆ। ਲੇਕਿਨ ਇਸ ਵਾਰ ਦੇ ਜਿਹੜੇ ਹਾਲਾਤ ਉਹ ਬਿਲਕੁਲ ਬਦਲ ਗਏ ਆ। ਜਿਸ ਤਰ੍ਹਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਉੱਨੀ ਸੌ ਛਿਆਨਵੇਂ ਦੇ ਵਿੱਚ ਹੁਸ਼ਿਆਰਪੁਰ ਤੋਂ ਜਿੱਤ ਪ੍ਰਾਪਤ ਕੀਤੀ ਸੀ, ਅੱਜ ਦੀ ਮੁਹਿੰਮ ਜਿਹੜੀ ਬਿਲਕੁਲ ਸੇਮ ਉਸੇ ਤਰ੍ਹਾਂ ਲੱਗ ਰਹੀ ਹੈ। ਜਿਸ ਤਰ੍ਹਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਵੇਲੇ ਮੁਹਿੰਮ ਚੱਲ ਰਹੀ ਸੀ, ਉਸ ਵੇਲੇ ਅਕਾਲੀ ਦਲ ਤੇ ਬੀਐਸਪੀ ਦਾ ਸਮਝੌਤਾ ਸੀ ਔਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਹੁਸ਼ਿਆਰਪੁਰ ਤੋਂ ਜਿੱਤੇ ਸੀ। ਲੇਕਿਨ ਅੱਜ ਦੀ ਜਿਹੜੀ ਮੁਹਿੰਮ ਆ ਉਹਦੇ ਨਾਲੋਂ ਵੀ ਅੱਛੀ ਹੋ ਗਈ, ਕਿਉਂਕਿ ਅਕਾਲੀ ਬੀਜੇਪੀ ਦਾ ਉਹ ਤੋਂ ਬਾਅਦ ਚ ਅਲਾਈਅੰਸ ਹੋਇਆ ਸੀ, ਹੁਣ ਅਲਾ- ਅਕਾਲੀ ਬੀਜੇਪੀ ਜਿਹੜੇ ਆ ਉਹ ਵੱਖ ਹੋ ਚੁੱਕੇ ਆ।
ਔਰ ਦੂਸਰੇ ਪਾਸੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਇੱਕ ਏਜੰਡਾ ਸੀ ਕਿ ਜਿੰਨੇ ਵੱਧ ਕੋਨੀ ਇਲੈਕਸ਼ਨ ਹੋਊਗੀ, ਉਹਦੇ 'ਚ ਬਹੁਜਨ ਸਮਾਜ ਪਾਰਟੀ ਨੂੰ ਫਾਇਦਾ ਹੋਏਗਾ। ਇਸ ਵਾਰ ਪੰਜ ਕੋਨੀ ਇਲੈਕਸ਼ਨ ਵਾ, ਇਹਦੇ ਵਿੱਚ ਬਹੁਜਨ ਸਮਾਜ ਪਾਰਟੀ ਲਈ ਜਿੱਤਣਾ ਬਹੁਤ ਸੁਖਾਲਾ ਹੋ ਗਿਆ। ਔਰ ਦੂਸਰੀ ਗੱਲ, ਜਿਹੜਾ ਆਵਾਮ ਦੇ ਵਿੱਚ, ਜਨਤਾ ਦੇ ਵਿੱਚ ਅਸੀਂ ਜਾਂਦੇ ਹਾਂ, ਉਹਦੇ ਵਿੱਚ ਲੋਕ ਜਿਹੜੇ ਆਪ ਮੁਹਾਰੇ ਬੋਲ ਰਹੇ ਆ ਵੀ ਦੂਸਰੀਆਂ ਪਾਰਟੀਆਂ ਦੇ ਸਾਰੇ ਹੀ ਉਮੀਦਵਾਰ ਦਲ ਬਦਲੂ ਨੇ, ਉਹ ਆਪਣਾ ਭਰੋਸਾ ਜਨਤਾ ਤੋਂ ਗਵਾ ਚੁੱਕੇ ਨੇ ਔਰ ਆਵਾਮ ਵੀ ਜਿਹੜਾ ਆ ਉਹ ਬਸਪਾ ਦੇ ਹਿੱਤ ਵਿੱਚ ਉਤਰ ਆਇਆ ਔਰ ਬਸਪਾ ਨੂੰ ਇਸ ਵਾਰ ਵੱਡੇ ਪੱਧਰ ਤੇ ਵੋਟ ਬੈਂਕ ਮਿਲ ਰਿਹਾ, ਸੀਟਾਂ ਵੀ ਜਿੱਤ ਰਹੇ ਆ ਔਰ ਬਹੁਜਨ ਸਮਾਜ ਦਾ ਜਿਹੜਾ ਗਠਨ ਉਹ ਵੱਡੇ ਪੱਧਰ ਤੇ ਹੋ ਰਿਹਾ। ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕ ਸਾਨੂੰ ਸਮਰਥਨ ਦੇ ਰਹੇ ਆ ਔਰ ਉਹਦਾ ਜਿਹੜਾ ਰਿਜ਼ਲਟ ਵਾ ਉਹ ਤੁਹਾਨੂੰ ਚੌਵੀ ਤਰੀਕ ਨੂੰ ਹੀ ਪਤਾ ਲੱਗ ਜਾਏਗਾ। ਜਿਸ ਤਰੀਕ ਚੌਵੀ ਤਰੀਕ ਨੂੰ ਸਾਡੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਜਿਹੜੇ ਨਵਾਂ ਸ਼ਹਿਰ ਮਹਾਲੋਂ ਵਿਖੇ ਆ ਰਹੇ ਆ, ਉਸ ਦਿਨ ਜਿਹੜਾ ਤੁਹਾਨੂੰ ਜਨ ਸੈਲਾਬ ਮਿਲੇਗਾ, ਲੋਕਾਂ 'ਚ ਜੋ ਉਹਨਾਂ ਦੇ ਆਉਣ ਦਾ ਉਤਸ਼ਾਹ ਆ, ਤਾਂ ਉਹਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜਾਏ ਕਿ ਆਉਣ ਵਾਲੀ ਜਿਹੜੀ ਸੈਂਟਰ ਦੀ ਸਰਕਾਰ ਵਾ ਉਹ ਬਹੁਜਨ ਸਮਾਜ ਪਾਰਟੀ ਦੀ ਬਣ ਰਹੀ ਆ ਔਰ ਉਹਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਬਹੁਤ ਵੱਡਾ ਯੋਗਦਾਨ ਜਿਹੜਾ ਸੀਟਾਂ ਦਾ ਪੈ ਰਿਹਾ, ਕਿਉਂਕਿ ਅਨੰਦਪੁਰ ਸਾਹਿਬ ਤੋਂ ਸਾਡੇ ਸਟੇਟ ਪ੍ਰੈਜ਼ੀਡੈਂਟ ਮਾਨਯੋਗ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਖੜੇ ਆ ਔਰ ਜਲੰਧਰ ਤੋਂ ਐਡਵੋਕੇਟ ਬਲਵਿੰਦਰ ਕੁਮਾਰ ਜੀ ਖੜੇ ਆ ਔਰ ਸੰਗਰੂਰ ਤੋਂ ਡਾਕਟਰ ਮੱਖਣ ਸਿੰਘ ਜੀ ਖੜੇ ਆ, ਗੁਰਦਾਸਪੁਰ ਤੋਂ ਸਾਡੇ ਰਾਜ ਜਨੋਤਰਾ ਜੀ ਐਕਸੀਅਨ ਰਿਟਾਇਰ ਖੜੇ ਆ। ਇਸ ਤਰ੍ਹਾਂ ਸਾਰੇ ਹੀ ਪੰਜਾਬ 'ਚ ਜਿਹੜਾ ਪੜ੍ਹੇ ਲਿਖੇ ਸੂਝਵਾਨ ਸਾਰੇ ਵਰਗਾਂ ਦੇ ਜਿਹੜੇ ਲੋਕ ਸਾਡੇ ਉਮੀਦਵਾਰ ਖੜੇ ਆ ਔਰ ਵੱਡੀ ਪੱਧਰ 'ਚ ਮੇਰੇ ਖਿਆਲ ਅੱਧ ਤੱਕ ਦੀਆਂ ਆਪਾਂ ਸੀਟਾਂ ਪੰਜਾਬ ਤੋਂ ਅੱਧ ਤੋਂ ਵੀ ਜ਼ਿਆਦਾ ਇੱਥੋਂ ਆਪਾਂ ਜਿੱਤ ਰਹੇ ਹਾਂ ਔਰ ਜਿਹੜੀ ਸੈਂਟਰ ਦੀ ਸਰਕਾਰ ਦੇ ਵਿੱਚ ਬਹੁਤ ਵੱਡਾ ਹਿੱਸਾ ਪਾਉਣ ਜਾ ਰਹੇ ਹਾਂ। ਔਰ TUNN CHANNEL ਦੇ ਮਾਧਿਅਮ ਤੋਂ ਦੁਬਾਰਾ ਫੇਰ ਮੈਂ ਜਿਹੜੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇੱਕ ਤਰੀਕ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਬਸਪਾ ਦੇ ਹਿੱਤ ਵਿੱਚ ਪਾਇਆ ਜਾਵੇ ਔਰ ਚੌਵੀ ਤਰੀਕ ਜੀ ਨੂੰ ਵੱਡੇ ਪੱਧਰ ਤੇ ਭੈਣ ਜੀ ਨੂੰ ਸੁਣਨ ਲਈ ਉੱਥੇ ਇਹ ਨਵੇਂ ਸ਼ਹਿਰ ਵਿਖੇ ਪਹੁੰਚ ਕੀਤੀ ਜਾਵੇ ਔਰ ਉੱਥੋਂ ਜਾ ਕੇ ਭੈਣ ਜੀ ਦਾ ਸੰਦੇਸ਼ ਆਦੇਸ਼ ਲੈ ਕੇ ਆਪਣੇ ਫੀਲਡ ਦੇ ਵਿੱਚ ਡਟ ਕੇ ਆਪਾਂ ਇਹ ਜਿਹੜਾ ਚੋਣ ਦੰਗਲ ਉਹ ਜਿੱਤਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਆਖਰ ਦੇ ਵਿੱਚ ਸ਼੍ਰੀ ਸੁਰਿੰਦਰ ਢੰਡਾ ਜੀ, ਚੌਧਰੀ ਗੁਰਨਾਮ ਸਿੰਘ ਜਨਰਲ ਸੈਕਟਰੀ ਪੰਜਾਬ ਬਸਪਾ, ਸ਼੍ਰੀ ਲੇਖਰਾਜ ਜਮਾਲਪੁਰ ਹਲਕਾ ਇੰਚਾਰਜ, ਸ਼੍ਰੀ ਚਰੰਜੀ ਲਾਲ ਕਾਲਾ ਜੀ ਪ੍ਰਧਾਨ ਫਗਵਾੜਾ, ਇਹਨਾਂ ਸਭ ਦਾ ਅਸੀਂ TUNN CHANNEL ਵੱਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਪਾਰਟੀ ਦੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਅਸੀਂ ਉਹ ਸਾਰੇ ਵਿਚਾਰ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਹੁਣ ਆਖਰ ਦੇ ਵਿੱਚ ਮੇਰੇ ਵੱਲੋਂ ਕਿਰਪਾਲ ਸਿੰਘ ਸੀਰਾ, ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।